ਆ ਜਾ ਆ ਜਾ। ਅੱਛਾ, ਸੱਟੇ ਵਾਲੇ ਆਉਂਦੇ ਨੇ।
ਸੱਟੇ ਵਾਲੇ ਆਉਂਦੇ ਨੇ, ਉਹ ਉਹ ਪੀਂਦੇ ਨੇ ਇਹ, ਨਾਲੇ ਆਪ ਪੀਂਦਾ ਬਾਬਾ।
ਬਾਈ ਆਉਂਦੇ ਨੇ ਸੱਟੇ ਵਾਲੇ ਬਾਬਾ?
ਆਂਦੇ ਨੇ, ਬਥੇਰੀ ਦੁਨੀਆ ਆਂਦੀ ਆ।
ਅੱਛਾ, ਲੈ ਇਹ ਤਾਂ ਬਾਈ ਜੀ ਗਾਹਾਂ ਕੁਛ ਹੋਰੇ ਫਰੋਲੀ ਜਾਂਦੇ ਆ, ਖੱਡ ਚੋਂ ਨਿਕਲੀ ਜਾਂਦਾ ਹੈ।
ਇਹ 'ਚ ਕੀ ਝੂਠ ਹੈ ਕੋਈ?
ਅੱਛਾ, ਕਿੰਨੇ ਕ ਆਉਂਦੇ ਨੇ ਸੱਟੇ ਵਾਲੇ?
ਵਾਧੂ ਦੁਨੀਆ ਆਂਦੀ ਆ।
ਫਿਰ ਪਏ ਵਾਲੇ ਫਿਰ ਬੋਤਲ ਵੀ ਦੇ ਜਾਂਦੇ ਨੇ?
ਮੈਨੂੰ ਸਾਰਾ ਕੁਝ ਦੇ ਕੇ ਜਾਂਦਾ।
ਆਹ ਸ਼ਰਾਬ ਉਹ ਤੂੰ ਧੂਣੇ ਤੇ ਤੁਸੀਂ ਸ਼ਰਾਬ ਪਿਆਉਂਦੇ ਉਹਨਾਂ ਨੂੰ ਫਿਰ?
ਇਹ ਤਾਂ ਜੀ ਪੀ ਕੇ ਜਾਂਦਾ ਹੈ। ਮੈਂ ਮੈਂ ਕੀ ਰੋਕ ਸਕਦਾ ਮਾਲਕ ਨੂੰ?
ਕਿਉਂ ਰੋਕ ਨਹੀਂ ਸਕਦੇ ਫਿਰ ਤੁਸੀਂ?
ਲੈ ਕਮਾਲ ਹੈ ਜੀ।
ਉਹ ਪੀਤੀ ਹੋਈ ਬੋਤਲ ਖਾਲੀ ਉਹ ਪਈ ਆ ਦੇਖ।
ਦੇਖੋ, ਜਿਹੜਾ ਲੰਗਰ ਬਣਾਇਆ ਤੀ ਨੇ ਸਿੰਘਾਂ ਨੇ, ਉਹਦੀ ਥਾਂ ਤੇ ਬੋਤਲ ਪਈ ਆ ਅੰਗਰੇਜ਼ੀ ਦੀ। ਕਹਿੰਦਾ ਮੈਂ ਤਾਂ ਵੜਨ ਨਹੀਂ ਦਿੰਦਾ।
ਆਪੇ ਮੰਨ ਲੂ।
ਆ ਬੁਲਾਓ ਇਹਨੂੰ, ਬੁਲਾਓ। ਕਹਿੰਦਾ ਮੈਂ ਵੜਨ ਨਹੀਂ ਦਿੰਦਾ, ਅੰਦਰ ਆ ਪਈ ਆ ਬੋਤਲ। ਨਾ ਧੂਣੇ ਤੇ ਸ਼ਰਾਬ ਤੁਸੀਂ ਰੋਕ ਨਹੀਂ ਸਕਦੇ ਜਦੋਂ ਸਾਧੂ ਬਣਿਓ?
ਇਹ ਆਪੇ ਪੀਂਦਾ, ਕਹਿੰਦਾ ਮੈਂ ਪੀਣਾ।
ਪੀਣਾ ਜੀ, ਮੈਂ ਕਿਹੜਾ ਰੋਕ
ਅੱਛਾ, ਆਪ ਪੀਣਾ ਹੈ, ਫਿਰ ਕਿਵੇਂ ਰੋਕੇਗਾ?
ਆਹਾ ਆ ਬਾਣਾ ਕਾਹਦੇ ਵਾਸਤੇ ਪਾਇਆ?
ਦੇਖੋ ਜੀ, ਕੱਲ੍ਹ ਨੂੰ ਮਾਲ ਤੁਰੇ ਟੀਵੀ ਬਾਜੀ
ਨਹੀਂ ਉਰੇ ਨਹੀਂ, ਕਿਸੇ ਦੇ ਚੜ੍ਹਦੀ ਤੂੰ ਉੱਥੇ ਜਾ ਉਰੇ ਕੀ ਕਰਦਾ?
ਮੈਂ ਮਾਤਾ ਨੂੰ ਮੰਨਦਾ ਮੈਂ ਤਾਂ।
ਧੂਣੇ ਧੂਣੇ ਤੇ ਉੱਤੇ ਸ਼ਰਾਬ ਪੀਣੀ ਹੈਗੀ ਆ ਕਿ ਤੁਹਾਨੂੰ ਅਲਾਉਡ ਹੈਗਾ?
ਲੋਟ ਹੈ ਜੀ, ਜੇ ਤਾਂ ਪੀਨੇ ਆ।
ਅੱਛਾ, ਅਲਾਉਡ ਹੈ ਧੂਣੇ ਤੇ ਦਾਰੂ ਪੀਣੀ?
ਮੈਂ ਉਦਾਸੀ ਮਹੰਤਾਂ ਦਾ ਪੁੱਤ ਹੈ, ਉਦਾਸੀ ਮਹੰਤਾਂ ਦਾ।
ਦਾਰੂ ਅਲਾਉਡ ਹੈਗੀ ਆ ਬਾਬਾ? ਦਾਰੂ ਹੈਗੀ ਆ ਸਾਧਾਂ ਨੂੰ ਅਲਾਉਡ?
ਨਹੀਂ ਜੀ, ਬਿਲਕੁਲ ਵੀ ਨਹੀਂ।
ਬਿਲਕੁਲ ਨਹੀਂ। ਫਿਰ ਇਹ ਕਹਿੰਦਾ ਮੈਂ ਤਾਂ ਪੀਣਾ ਰੋਜ਼, ਮੈਨੂੰ ਪਿਆ ਕੇ ਜਾਂਦੇ ਨੇ।
ਇਹ ਧੂਣੇ ਸ੍ਰੀ ਚੰਦ ਮਹਾਰਾਜ ਦੇ।
ਇਹ ਤਾਂ ਫਿਰ ਮੰਨ ਰਿਹਾ, ਦੇਖੋ ਝੂਠ ਵੀ ਨਹੀਂ ਬੋਲ ਰਿਹਾ, ਮੰਨ ਰਿਹਾ।
ਬਾਬਾ ਜੀ, ਸੱਠੇ ਵਾਲੇ ਆਉਂਦੇ ਨੇ।
ਅੱਛਾ, ਆ ਜਾ ਆ ਜਾ। ਅੱਛਾ, ਸੱਟੇ ਵਾਲੇ ਆਉਂਦੇ ਨੇ।
ਸੱਠੇ ਵਾਲੇ ਆਉਂਦੇ ਨੇ, ਉਹ ਉਹ ਪੀਂਦੇ ਨੇ ਇਹ, ਨਾਲੇ ਆਪ ਪੀਂਦਾ ਬਾਬਾ।
ਅੱਛਾ, ਕਿਉਂ ਬਾਈ ਆਉਂਦੇ ਨੇ ਸੱਟੇ ਵਾਲੇ ਬਾਬਾ?
ਆਂਦੇ ਨੇ, ਬਥੇਰੀ ਦੁਨੀਆ ਆਂਦੀ ਆ।
ਅੱਛਾ, ਲੈ ਇਹ ਤਾਂ ਬਾਈ ਜੀ ਗਾਹਾਂ ਕੁਛ ਹੋਰੇ ਫਰੋਲੀ ਜਾਂਦੇ ਆ, ਖੱਡ ਚੋਂ ਨਿਕਲੀ ਜਾਂਦਾ ਹੈ।
ਇਹ 'ਚ ਕੀ ਝੂਠ ਹੈ ਕੋਈ?
ਅੱਛਾ, ਕਿੰਨੇ ਕ ਆਉਂਦੇ ਨੇ ਸੱਟੇ ਵਾਲੇ?
ਵਾਧੂ ਦੁਨੀਆ ਆਂਦੀ ਆ।
ਫਿਰ ਪੈਸਾ ਬਣਦਾ ਕੋਈ ਚਾਰ ਪੈਸੇ ਤੈਨੂੰ?
ਤੇ ਨਾ ਬਣਨ ਕੀ ਆ, ਆਪ ਅਗਲੇ ਨੂੰ ਤਕਦੀਰ ਲੈ ਜਾਂਦੇ ਨੇ, ਮੈਂ ਨਹੀਂ ਮੰਗਦਾ ਕਿਸੇ ਤੋਂ।
ਸੱਟੇ ਵਾਲੇ ਫਿਰ ਬੋਤਲ ਵੀ ਦੇ ਜਾਂਦੇ ਨੇ?
ਮੈਨੂੰ ਸਾਰਾ ਕੁਝ ਦੇ ਕੇ ਜਾਂਦੇ ਨੇ।
ਇਹ ਤਾਂ ਸਪਸ਼ਟ ਹੈ, ਦੇਖੋ ਬੰਦਾ ਝੂਠ ਨਹੀਂ ਬੋਲ ਰਿਹਾ, ਸਪਸ਼ਟ ਸੱਚ ਦੱਸ ਰਿਹਾ ਹੈ। ਇੰਨਾ ਇੰਨਾ ਕੁ ਤਾਂ ਗੱਲ ਹੈਗੀ ਆ। ਚਲੋ
ਬਸ ਇਹ ਸਾਧੂ ਕਿਹੜਾ ਤਾਂ ਤੋਰੀ ਫੁਲਕਾ ਚਲਾਉਣ ਵਾਲਾ ਆਪਣਾ ਵਿਚਾਰਾ।
ਚਲੋ, ਸਾਰੀ ਤੋਰੀ ਫੁਲਕੇ ਹੋ ਰਿਹਾ ਜੀ, ਕਲੇਸ਼ ਇਹੀ ਹੋ ਰਿਹਾ ਹੁਣ ਤੋਰੀ ਫੁਲਕੇ ਦੀ ਭਰੂਗਾ ਕੀ। ਹੁਣ ਸੱਟੇ ਵਾਲੇ ਦੱਸੋ ਵੀ ਸੱਟੇ ਵਾਲੇ ਨੇ ਘਰਾਂ ਦੇ ਘਰ ਬਰਬਾਦ ਹੋ ਗਏ, ਆਪਾਂ ਦੇਖਦੇ ਹਾਂ। ਕਿਉਂ ਬਾਬਾ, ਕੋਈ ਪਾਸ ਹੋਇਆ ਸੱਟੇ ਵਾਲਾ?
ਜੇ ਕੋਈ ਹੋ ਗਿਆ ਤੇ ਖੜਦਾ ਨਹੀਂ।
ਅੱਛਾ, ਖੜਦਾ ਕਿਵੇਂ?
ਖੜਦਾ ਜੇ ਇੱਕ ਵਾਰੀ ਲਾ ਕੇ ਮੁੜ ਕੇ ਨਾ ਛ- ਛੇੜੇ ਨੂੰ।
ਅੱਛਾ, ਮੁੜ ਕੇ ਨਾ ਲਾਵੇ ਜੇ ਆ ਜੇ।
ਹਾਂ ਜੀ।
ਤੁਸੀਂ ਮੁੜ ਕੇ ਨਾ ਦਿਆ ਕਰੋ।
ਮੁੜ ਕੇ ਲੈ ਆਪਦੇ ਆਪ ਮੱਚ ਦਿੰਦੇ ਨੇ।
ਅੱਛਾ, ਠੀਕ। ਆਪਣਾ ਪਿੰਡ ਕਿਹੜਾ ਹੈ?
ਪਿੰਡ ਸਦਾਣੀ।
ਸਧਾਣੀ ਪਿੰਡ ਹੈ।
ਹਾਂਜੀ।
ਹੁਣ ਅੱਗੇ ਤੋਂ ਤਾਂ ਨਹੀਂ ਇਹ ਕੰਮ ਕਰਦੇ, ਬੈਠਣ ਦਿੰਦੇ ਨਸ਼ੇ ਵਾਲਿਆਂ ਨੂੰ?
ਇਹਨੂੰ ਤਾਂ ਭੇਜਾਂਗੇ ਜਿੱਥੇ ਇਹਦਾ ਇਹਦਾ ਹੁਣੀ ਭੇਜਾਂਗੇ।
ਨਾਲੇ ਤੱਕ ਨਹੀਂ ਬੈਠਣ ਦਿੰਦਾ ਕਿਸੇ।
ਨਹੀਂ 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 ਨਹੀਂ, ਇਹਨੂੰ ਹੁਣੀ ਭੇਜਾਂਗੇ। ਨਹੀਂ ਨਹੀਂ ਨਹੀਂ, ਇਹ ਤੂੰ ਆਪਦਾ ਜਾ ਇੱਥੇ ਹੁਣ ਸਿੰਘ ਸੰਭਾਲ ਸੰਭਾਲਣਗੇ ਇੱਥੇ ਨਿਸ਼ਾਨ ਖਾਲਸੇ ਦਾ ਬਣਿਆ।
ਜੀ, ਮੈਂ ਤਾਂ ਆਪਣੇ ਮਾਲਕ ਨੂੰ ਲਿਆ ਕੇ ਮੈਂ ਕਮਾ- ਸਮਾਨ ਲੈ ਜੂ ਬੇ ਆ ਜਾ, ਬੇ ਆ ਜਾ, ਮੈਨੂੰ ਤਾਂ
ਤੂੰ- ਤੁਸੀਂ
ਹੁਣ ਜਾ ਰਹੇ ਹੋ ਤੁਸੀਂ?
ਹਾਂ, ਮੈਂ ਵਗ ਜੂਗਾ ਜਦ ਤੁਸੀਂ ਕਹੋਗੇ।
ਤੁਸੀਂ ਆਪਦਾ ਜਾਓ।
ਜੇ ਤੁਸੀਂ ਕਹੋਗੇ ਤਾਂ ਜਾਊਂਗਾ।
ਹਾਂ, ਅਸੀਂ ਕਹਿ ਰਹੇ ਤੁਸੀਂ ਜਾਓ।
ਮਾਲਕ ਕਿਹੜਾ ਮਾਲਕ ਨੇ? ਮਾਲਕ ਨੂੰ ਬੁਲਾਓ।
ਇਹਦਾ ਮਾਲਕ ਪਤਾ ਨਹੀਂ ਕਿਹੜਾ ਸਾਧੂਆਂ ਦਾ ਕੋਈ ਮਾਲਕ ਹੁੰਦਾ।
ਜੀ ਜਿਹਨੂੰ ਜਿਹਨੇ ਮੈਨੂੰ ਬਿਠਾਇਆ ਆਪਦੇ ਜੈਲੇ ਨੂੰ।
ਕਿਹਨੇ ਬਿਠਾਇਆ ਤੁਹਾਨੂੰ? ਜੈਲਾ ਕੌਣ ਹੈ ਉਹ?
ਚਲੋ ਮੇਰੇ ਨਾਲ ਚੱਲੋ।
ਕਿੱਥੇ ਦਾ ਹੈ?
ਖੇਤ 'ਚ ਬੈਠੇ ਚੱਲੋ, ਉਰੇ ਦਾ ਦੜਬੇ ਦਾ
ਬਾਬਾ ਜੀ ਅਸੀਂ ਕਿਤੇ ਨਹੀਂ ਜਾਣਾ, ਆਪ ਹੀ ਇੱਥੇ ਜੈਲੇ ਨੂੰ
ਨਾ ਨਾ, ਇਹਨਾਂ ਨੂੰ ਤਾਂ ਕੀ ਲੋੜ ਹੈ? ਇਹ ਤਾਂ ਸਿੰਘਾਂ ਨੇ ਆਪਦਾ ਸਥਾਨ ਸਾਂਭ ਲਿਆ, ਇਹਨਾਂ ਨੂੰ ਕੀ ਲੋੜ ਹੈ ਜਾਣ ਦੀ?
ਆਪਣਾ ਬਿਠਾ ਕੇ ਗਏ ਆ, ਆਪਾਂ ਨੂੰ ਆ ਕੇ ਕਾਟ ਦੇਣਗੇ, ਆਪਾਂ ਵਗ ਜਾਂਗੇ।
ਜੇ ਉਹ ਕਹਿਣਗੇ ਵੀ ਅਸੀਂ ਜਾਣ ਨਹੀਂ ਦਿੰਦੇ ਫੇਰ ਫਿਰ ਰਹੋਗੇ?
ਨਹੀਂ ਨਹੀਂ, ਉਹ ਤਾਂ ਉਹ ਤਾਂ ਤੁਹਾਡੀ ਮਰਜ਼ੀ ਆ, ਮੈਂ ਤਾਂ ਜਦੇ ਵਗ ਜੂੰਗਾ।
ਨਹੀਂ, ਸਾਡੀ ਮਰਜ਼ੀ, ਤੁਸੀਂ ਜਾਓ ਇੱਥੋਂ, ਬੇਪਤੀ ਕਰਦੇ ਹੋ ਇੱਥੇ ਤੁਸੀਂ।
ਬੇਅਦਬੀ
ਜੈਲੇ ਨੂੰ ਭਾਈ ਜੀ, ਜੇ ਕਿਤੇ ਦੁਬਾਰੇ ਬੇਅਦਬੀ ਹੁੰਦੀ ਹੈ ਫਿਰ ਤੁਸੀਂ ਦੋਸ਼ੀ ਹੋਵੋਗੇ।
ਲਾਲ ਸਿੰਘ ਜੀ। ਠੀਕ ਹੈ ਜੀ।
ਕਈ ਵਾਰੀ ਅਸੀਂ ਇਕੱਲੇ ਸਾਧੂਆਂ ਨੂੰ ਹੋਰ ਨੂੰ ਕਹਿ ਦਿੰਦੇ ਆ ਵੀ ਫਲਾਣਾ ਪੀਂਦਾ, ਕਿਉਂ ਜੀ?
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਸਹੀ ਹੈ ਜੀ।
ਫਿਰ ਤੁਸੀਂ ਦੋਸ਼ੀ ਹੋਵੋਗੇ ਬਾਬਾ ਜੀ, ਜੇ ਕੱਲ ਨੂੰ ਤੁਸੀਂ ਛੱਡ ਕੇ ਜਾਂਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਨਾ ਸਹੀ, ਤੇਰੀ ਜ਼ਿੰਮੇਵਾਰੀ ਆ ਬਾਈ ਕਿ ਇਹ ਉਰੇ ਆ ਰਹੇ ਨੇ, ਵਧੀਆ ਇਨਸਾਨ ਨੇ, ਸਾਡਾ ਸਾਰਾ ਪਿੰਡ ਖੜਿਆ, ਮੈਂ ਜ਼ਿੰਮੇਵਾਰੀ ਲੈਣਾ ਸਾਡੇ ਪਿੰਡ ਦੀ।
ਠੀਕ ਹੈ ਜੀ।
ਠੀਕ ਹੈ,
ਆਪਾਂ ਨਹੀਂ ਕਰਦੇ ਨਾ, ਉਧਰ ਜਾਂਦਾ ਮੈਂ
ਨਹੀਂ ਨਹੀਂ, ਆਹ ਸ਼ਰਾਬ
ਦੇਖੋ ਤੁਸੀਂ ਮੰਨਿਆ
ਆਪ ਉਰੇ ਖੇਤ ਹੈ ਜੀ, ਪੀ ਕੇ ਜਾਂਦਾ।
ਉੱਥੇ ਧੂਣੇ ਤੇ ਤੁਸੀਂ ਸ਼ਰਾਬ ਪਿਆਉਂਦੇ ਉਹਨਾਂ ਨੂੰ, ਫਿਰ ਕਿਉਂ ਰੋਕ ਨਹੀਂ ਸਕਦੇ ਫਿਰ ਤੁਸੀਂ?
ਮੈਂ ਕੀ ਰੋਕ ਸਕਦਾ ਮਾਲਕ ਨੂੰ?
ਲੈ ਕਮਾਲ ਹੈ ਜੀ।
ਹੱਦ ਹੋ ਗਈ।
ਨਾ ਧੂਣੇ ਤੇ ਸ਼ਰਾਬ ਤੁਸੀਂ ਰੋਕ ਨਹੀਂ ਸਕਦੇ ਜਦੋਂ ਸਾਧੂ ਬਣਿਓ।
ਇਹ ਆਪੇ ਪੀਂਦਾ, ਕਹਿੰਦਾ ਮੈਂ ਪੀਣਾ।
ਨਾ ਪੀਣਾ ਜੀ, ਮੈਂ ਕਿਹੜਾ ਰੋਕ
ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਕੁਝ ਸਮਾਂ ਪਹਿਲਾਂ ਨਿਹੰਗ ਸਿੰਘ ਫੌਜਾਂ ਵੱਲੋਂ ਇੱਕ ਜਦੋਂ ਦਿੜਬੇ ਤੋਂ ਕੈਂਪਰ ਨੂੰ ਜਾਂਦੇ ਹਾਂ, ਇੱਥੇ ਇੱਕ ਦਰ, ਦਰਬਾਰ ਸਾਹਿਬ ਬਣਾਇਆ ਗਿਆ ਸੀਗਾ, ਲੰਗਰ ਹਾਲ ਵੀ ਛੋਟਾ ਜਿਹਾ ਲੰਗਰ ਬਣਾਇਆ ਗਿਆ ਸੀ। ਪਰ ਇੱਥੇ ਕੁਝ ਸੁਲ, ਸੁਲਫਾ ਪੀਣ ਵਾਲੇ, ਸੱਟਾ ਦੇਣ ਵਾਲੇ ਸਾਧ ਦੇ ਭੇਖ ਦੇ ਵਿੱਚ ਬਹੁਤ ਪਖੰਡ ਇੱਥੇ ਫੈਲਾਇਆ ਗਿਆ, ਕਈ ਲਗਭਗ ਕਾਫੀ ਟਾਈਮ ਚੱਲਦਾ ਰਿਹਾ।
ਸਿਗਰਟਾਂ ਸ਼ਰਾਬੇ ਪੀ ਲਈ, ਚਿਲਮਾ ਪੀ ਲਿਆ, ਫਿਰ ਉਹਨੇ ਰਹਿ ਮਗਰ ਕੀ ਗਿਆ।
ਦੇਖ ਸਕਦੇ ਹੋ ਵੀ ਅੱਜ ਦਰਬਾਰ ਸਾਹਿਬ ਇਹ ਖਾਲੀ ਕਰਵਾਇਆ ਗਿਆ ਹੈਗਾ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਹਾਂਜੀ, ਇੱਧਰ ਮੂੰਹ ਕਰਕੇ।
ਉਰੇ ਚਿੱਟਾ ਵੀ ਪੀਂਦੇ ਤੇ।
ਤੁਸੀਂ ਗੁਆਂਢੀ ਹੋ ਰੇ?
ਹਾਂ, ਮੇਰਾ ਪਿੰਡ ਕੈਂਪਰ ਹੈਗਾ, ਮੇਰਾ ਬੜਾ ਭਰਾ ਹੈਗਾ।
ਕੈਂਪਰ ਪਿੰਡ ਹੈ। ਕੀ ਕੀ ਚੱਲਦਾ ਸੀ ਇੱਥੇ?
ਉਰੇ ਨਾ ਜੀ ਸਾਰਾ ਕੁਝ, ਜਿੰਨੇ ਨਸ਼ੇ ਨੇ ਸਾਰੇ ਚੱਲਦੇ ਨੇ, ਪਰਚੀ ਪਾੜਦੇ ਬਸ।
ਅੱਛਾ,
ਜਿੰਨੇ ਨਸ਼ੇ ਨੇ ਸਾਰੇ ਚੱਲਦੇ ਨੇ, ਨੰਗ ਨੰਗ ਮਲੰਗ ਬੈਠੇ ਉਰੇ ਆ ਕੇ। ਕੋਈ ਬੰਦ ਕੋਈ ਸਹੀ ਬੰਦਾ ਤਾਂ ਉਰੇ ਖੜਦਾ ਨਹੀਂ ਸੀ।
ਠੀਕ ਹੈ, ਠੀਕ ਹੈ।
ਇੱਕ ਦਿਨ ਮੈਂ ਰੁੱਸ ਕੇ ਆ ਗਿਆ ਘਰੋਂ, ਮੈਂ ਉਰੇ ਬੈਠ ਗਿਆ ਆ ਕੇ।
ਹਾਂ ਹਾਂ ਬਾਬਾ,
ਇਹ ਧੜ ਮੈਂ ਉਹਦੀ ਮੈਂ ਉਹਦੀ ਕਿਹੜਾ ਨਹੀਂ ਕਰਤੂਤ ਦੇਖ ਕੇ ਮੈਂ ਚਲ ਚੱਲ ਕਰੀ ਚੱਲ, ਮੈਂ ਉਹ ਵਗ ਗਿਆ।
ਹਾਂ ਹਾਂ
ਇਹ ਮੈਨੂੰ ਤੜਕੇ ਨੂੰ ਕਹਿੰਦਾ ਕਹਿੰਦਾ ਤੂੰ ਇਹ ਕਹਿੰਦਾ ਮੇਰੇ ਇਹਦੇ ਡਾਂਗਾ ਮਾਰ ਗਿਆ। ਜਿੰਨੇ ਵੀ ਨਸ਼ੇ ਨੇ ਖੇੜੀ ਦੇ, ਰੋਗਲੇ ਦੇ, ਖੇੜੀ ਦੇ, ਰੋਗਲੇ ਦੇ, ਦੜਬੇ ਦੇ, ਆ ਸਾਰੇ ਏਰੀਏ ਦੇ ਬੰਦੇ ਜਨਾਬ ਦੇ ਸਾਰੇ ਆਉਂਦੇ ਤੇਰੇ ਬਦਮਾਸ਼ ਮੁੰਡੇ।
ਛੈੜੀ ਹੋ ਗਏ ਜੀ, ਜਿਹੜਾ ਲੁੱਟਾਂ
ਠੀਕ ਹੈ।
ਹਾਂ ਨਸ਼ੇ,
ਜਿਹੜੇ ਇੱਥੇ ਲੁੱਟਾਂ ਖੋਹਾ ਕਰਦੇ ਸੀ। ਆਹ ਫੈਕਟਰੀ ਤਾਂ ਬਾਅਦ ਚ ਪਈ ਹੈ ਜੀ, ਇੱਧਰ ਕੂਲਰ ਵਾਲੀ ਤਾਂ ਬਾਅਦ ਚ ਪਈ ਹੈ, ਇੱਧਰ ਰਸਤਾ ਬਿਲਕੁਲ ਹੀ ਸੁੰਨਾ ਸੀ ਇਹ।
ਹਾਂ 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 ਹਾਂ
ਇਸੇ ਕਰਕੇ ਨਿਹੰਗਾਂ ਨੇ ਉਰੇ
ਇਹ ਇਸੇ ਕਰਕੇ ਨਿਹੰਗ ਸਿੰਘਾਂ ਨੂੰ ਉਰੇ ਬਿਠਾਇਆ ਗਿਆ ਸੀ ਵੀ ਤੁਸੀਂ ਇੱਥੇ ਬੈਠੋ, ਤੀਹ ਪੈਂਤੀ ਰੱਖੀ ਲਈ।
ਲੁੱਟਾਂ ਖੋਹਾਂ ਰੋਕਣ ਲਈ।
ਹਾਂਜੀ,
ਰੋਗਲੇ ਦੇ ਜ਼ਿਮੀਂਦਾਰਾਂ ਨੇ, ਖੇੜੀ ਦੇ ਨੇ, ਕੈਂਪਰ ਦੇ ਨੇ, ਦੜਬੇ ਦੇ ਨੇ ਇਹ ਬਿਲਡਿੰਗ ਖੜੀ ਕਰਤੀ ਸੀ।
ਠੀਕ ਹੈ, ਦਰਬਾਰ ਸਾਹਿਬ ਖੜਾ ਕਰਤਾ ਸੀ,
ਇਹਦਾ ਕੋਈ ਹਾਂ ਜੀ ਹਾਂ, ਦਰਬਾਰ ਸਾਹਿਬ ਨਿਸ਼ਾਨ ਸਾਹਿਬ ਲੱਗਿਆ ਪਿਆ, ਦੇਖ ਲਓ।
ਲੱਗਿਆ ਹੋਇਆ। ਠੀਕ ਹੈ ਜੀ।
ਦਾ ਮੈਂ ਖੇਤ ਹੈ ਜੀ, ਪੀ ਕੇ ਜਾਂਦਾ।
ਆਹ ਸ਼ਰਾਬ ਉੱਥੇ ਧੂਣੇ ਤੇ ਤੁਸੀਂ ਸ਼ਰਾਬ ਪਿਆਉਂਦੇ ਉਹਨਾਂ ਨੂੰ, ਫਿਰ ਕਿਉਂ ਰੋਕ ਨਹੀਂ ਸਕਦੇ ਫਿਰ ਤੁਸੀਂ?
ਮੈਂ ਕੀ ਰੋਕ ਸਕਦਾ ਮਾਲਕ ਨੂੰ?
ਲੈ ਕਮਾਲ ਹੈ ਜੀ।
ਹੱਦ ਹੋ ਗਈ। ਉਹ ਪੀਤੀ ਬੋਤਲ ਖਾਲੀ ਉਹ ਪਈ ਆ ਦੇਖ।
ਦੇਖੋ ਜਿਹੜਾ ਲੰਗਰ ਬਣਾਇਆ ਤੀ ਨਿਹੰਗ ਸਿੰਘਾਂ ਨੇ, ਉਹਦੀ ਥਾਂ ਤੇ ਬੋਤਲ ਪਈ ਅੰਗਰੇਜ਼ੀ ਦੀ। ਕਹਿੰਦਾ ਮੈਂ ਤਾਂ ਵੜਨ ਨਹੀਂ ਦਿੰਦਾ।
ਆਪੇ ਮੰਨ ਲੂ,
ਆ ਬੁਲਾਓ ਇਹਨੂੰ, ਬੁਲਾਓ। ਕਹਿੰਦਾ ਮੈਂ ਵੜਨ ਨਹੀਂ ਦਿੰਦਾ, ਅੰਦਰ ਆ ਪਈ ਹੈ ਬੋਤਲ। ਨਾ ਧੂਣੇ ਤੇ ਸ਼ਰਾਬ ਤੁਸੀਂ ਰੋਕ ਨਹੀਂ ਸਕਦੇ ਜਦੋਂ ਸਾਧੂ ਬਣਿਓ।
ਇਹ ਆਪੇ ਪੀਂਦਾ, ਕਹਿੰਦਾ ਮੈਂ ਪੀਣਾ।
ਨਾ ਪੀਣਾ ਜੀ, ਮੈਂ ਕਿਹੜਾ ਰੋਡ ਚੋਰੀ
ਫਿਰ ਆਹ ਕਾਹਦੇ ਵਾਸਤੇ ਪਾਇਆ ਤੂੰ?
ਅੱਛਾ, ਆਪ ਪੀਣਾ, ਫਿਰ ਕਿਵੇਂ ਰੋਕੇਗਾ?
ਕਹਿੰਦੇ।
ਆਹਾ, ਆ ਬਾਣਾ ਕਾਹਦੇ ਵਾਸਤੇ ਪਾਇਆ?
ਇਹ ਜੀ ਵੀਹ ਜਗ੍ਹਾ ਦੀ ਦਾਰੂ ਚੜਦੀ ਆ ਤੇ ਨਿੰਮਪੁਰੀ ਵੀ
ਦੇਖੋ ਵੀ ਕੱਲ੍ਹ ਨੂੰ ਮਾਲਕ ਉਰੇ ਟੀਵੀ ਬਾਜੀ ਲੈ ਕੇ
ਨਹੀਂ ਉਰੇ ਨਹੀਂ ਕਿਸੇ
ਚੜਦੀ ਆ।
ਆਊਗਾ, ਫੇਰ ਤੁਸੀਂ ਫੇਰ ਵੀ ਨਹੀਂ ਹਟਾਉਣਾ ਉਰੇ।
ਤੇ ਚੜਦੀ, ਤੂੰ ਉੱਥੇ ਜਾ, ਫਿਰ ਉਰੇ ਕੀ ਕਰਦਾ?
ਮੈਂ ਮਾਤਾ ਨੂੰ ਮੰਨਦਾ ਮੈਂ ਤਾਂ।
ਧੂਣੇ ਧੂਣੇ ਤੇ ਉੱਤੇ ਸ਼ਰਾਬ ਪੀਣੀ ਹੈਗੀ ਆ ਕਿ ਤੁਹਾਨੂੰ ਅਲਾਉਡ ਹੈਗਾ?
ਲੋਟ ਹੈ ਜੀ, ਜੇ ਤਾਂ ਪੀਨੇ ਆ।
ਅੱਛਾ, ਅਲਾਉਡ ਹੈ ਧੂਣੇ ਤੇ ਦਾਰੂ ਪੀਣੀ?
ਰੱਜ ਕੇ ਜਾ ਕੇ ਜੀ।
ਮੈਂ ਉਦਾਸੀ ਮਹੰਤਾਂ ਦਾ ਪੁੱਤ ਹੈ, ਉਦਾਸੀ ਮਹੰਤਾਂ ਦਾ। ਸਾਡੇ ਦਾ ਕੋਈ ਅਲਾਉਡ ਨਹੀਂ ਹੈਗਾ ਉਦਾਸ।
ਦਾਰੂ ਅਲਾਉਡ ਹੈਗੀ ਆ ਬਾਬਾ? ਦਾਰੂ ਹੈਗੀ ਆ ਸਾਧਾਂ ਨੂੰ ਅਲਾਉਡ?
ਨਹੀਂ ਜੀ, ਬਿਲਕੁਲ ਵੀ ਨਹੀਂ।
ਫਿਰ ਇਹ ਕਹਿੰਦਾ ਮੈਂ ਤਾਂ ਪੀਣਾ ਰੋਜ਼, ਮੈਨੂੰ ਪਿਆ ਕੇ ਜਾਂਦੇ ਨੇ।
ਹਾਂ, ਪਿਆ ਕੇ ਜਾਂਦੇ।
ਇਹ ਧੂਣੇ ਸ੍ਰੀ ਚੰਦ ਮਹਾਰਾਜ ਦੇ ਧੂਣੇ
ਇਹ ਤਾਂ ਫਿਰ ਮੰਨ ਰਿਹਾ, ਦੇਖੋ ਝੂਠ ਵੀ ਨਹੀਂ ਬੋਲ ਰਿਹਾ, ਮੰਨ ਰਿਹਾ।
ਸ਼ਰਾਬ ਬੀੜੀ ਨਾਲ ਵੀ ਨਹੀਂ ਚੱਲਦੀ।
ਬਾਬਾ ਜੀ ਸੱਠੇ ਵਾਲੇ ਆਉਂਦੇ ਨੇ।
ਅੱਛਾ, ਆ ਜਾ ਆ ਜਾ। ਅੱਛਾ, ਸੱਟੇ ਵਾਲੇ ਆਉਂਦੇ ਨੇ।
ਹਾਂ, ਸੱਠੇ ਵਾਲੇ ਆਉਂਦੇ ਨੇ, ਉਹ ਉਹ ਪੀਂਦੇ ਨੇ ਇਹ, ਨਾਲੇ ਆਪ ਪੀਂਦਾ ਬਾਬਾ।
ਬੋਲੋ ਜੀ, ਬੋਲੋ ਬੋਲੋ ਬੋਲੋ। ਅੱਛਾ
ਹਾਂ, ਇਹ ਸੱਠੇ ਦਿੰਦਾ
ਅੱਛਾ, ਕਿਉਂ ਬਾਈ ਆਉਂਦੇ ਨੇ ਸੱਟੇ ਵਾਲੇ ਬਾਬਾ?
ਆਂਦੇ ਨੇ, ਬਥੇਰੀ ਦੁਨੀਆ ਆਂਦੀ ਆ।
ਆ ਦੇਖ।
ਅੱਛਾ,
ਅੱਛਾ, ਲੈ ਇਹ ਤਾਂ ਬਾਈ ਜੀ ਗਾਹਾਂ ਕੁਛ ਹੋਰੇ ਫਰੋਲੀ ਜਾਂਦੇ ਆ, ਖੱਡ ਚੋਂ ਨਿਕਲੀ ਜਾਂਦਾ ਹੈ।
ਨਾ ਸਹੀ ਹੈ ਜੀ, ਇਹ 'ਚ ਕੀ ਝੂਠ ਹੈ ਕੋਈ?
ਅੱਛਾ, ਕਿੰਨੇ ਕੁ ਆਉਂਦੇ ਨੇ ਸੱਟੇ ਵਾਲੇ?
ਵਾਧੂ ਦੁਨੀਆ ਆਂਦੀ ਆ।
ਫਿਰ ਪੈਸਾ ਬਣਦਾ ਕੋਈ ਚਾਰ ਪੈਸੇ ਤੈਨੂੰ?
ਤੇ ਨਾ ਬਣਨ ਕੀ ਆ, ਆਪ ਅਗਲੇ ਦੀ ਤਕਦੀਰ ਲੈ ਜਾਂਦੇ ਨੇ। ਮੈਂ ਨਹੀਂ ਮੰਗਦਾ ਕਿਸੇ ਤੋਂ।
ਬਾਬੇ ਨੂੰ ਬੋਤਲ
ਸੱਟੇ ਵਾਲੇ ਫਿਰ ਬੋਤਲ ਵੀ ਦੇ ਜਾਂਦੇ ਨੇ?
ਮੈਨੂੰ ਸਾਰਾ ਕੁਝ ਦੇ ਕੇ ਜਾਂਦੇ ਨੇ।
ਇਹ ਤਾਂ ਸਪਸ਼ਟ ਹੈ, ਦੇਖੋ ਬੰਦਾ ਝੂਠ ਨਹੀਂ ਬੋਲ ਰਿਹਾ, ਸਪਸ਼ਟ ਸੱਚ ਦੱਸ ਰਿਹਾ ਹੈ। ਇੰਨਾ ਇੰਨਾ ਕੁ ਤਾਂ ਗੱਲ ਹੈਗੀ ਆ। ਚਲੋ
ਬਸ ਇਹ ਸਾਧੂ ਕਿਹੜਾ ਤਾਂ ਤੋਰੀ ਫੁਲਕਾ ਚਲਾਉਣ ਵਾਲਾ ਆਪਣਾ ਵਿਚਾਰਾ।
ਚਲੋ, ਸਾਰੀ ਤੋਰੀ ਫੁਲਕੀ ਹੋ ਰਿਹਾ ਜੀ, ਕਲੇਸ਼ ਇਹੀ ਹੋ ਰਿਹਾ ਹੁਣ ਤੋਰੀ ਫੁਲਕੇ ਦੀ ਭਰੂਗਾ ਕੀ। ਹੁਣ ਸੱਟੇ ਵਾਲੇ ਦੱਸੋ ਵੀ ਸੱਟੇ ਵਾਲਿਆਂ ਨੇ ਘਰਾਂ ਦੇ ਘਰ ਬਰਬਾਦ ਹੋ ਗਏ, ਆਪਾਂ ਦੇਖਦੇ ਹਾਂ। ਕਿਉਂ ਬਾਬਾ, ਕੋਈ ਪਾਸ ਹੋਇਆ ਸੱਟੇ ਵਾਲਾ?
ਜੇ ਕੋਈ ਹੋ ਗਿਆ ਤੇ ਖੜਦਾ ਨਹੀਂ।
ਅੱਛਾ, ਖੜਦਾ ਕਿਵੇਂ?
ਖੜਦਾ ਜੇ ਇੱਕ ਵਾਰੀ ਲਾ ਕੇ ਮੁੜ ਕੇ ਨਾ ਛ- ਛੇੜੇ ਨੂੰ।
ਅੱਛਾ, ਮੁੜ ਕੇ ਨਾ ਲਾਵੇ ਜੇ ਆ ਜੇ।
ਨਾ ਆ ਜੇ
ਤੁਸੀਂ ਮੁੜ ਕੇ ਨਾ ਦਿਆ ਕਰੋ।
ਮੁੜ ਕੇ ਲੈ ਆਪਦੇ ਆਪ ਮੱਚ ਦਿੰਦੇ ਨੇ।
ਅੱਛਾ ਠੀਕ। ਆਪਣਾ ਪਿੰਡ ਕਿਹੜਾ ਹੈ?
ਪਿੰਡ ਸਦਾਣੀ।
ਸੁਧਾਣੀ ਪਿੰਡ ਹੈ।
ਹਾਂ,
ਹੁਣ ਅੱਗੇ ਤੋਂ ਤਾਂ ਨਹੀਂ ਇਹ ਕੰਮ ਕਰਦੇ, ਬੈਠਣ ਦਿੰਦੇ ਨਸ਼ੇ ਵਾਲਿਆਂ ਨੂੰ?
ਇਹਨੂੰ ਤਾਂ ਭੇਜਾਂਗੇ ਜੀ ਇੱਥੇ, ਇਹਦਾ ਇਹਦਾ ਹੁਣੀ ਭੇਜਾਂਗੇ।
ਨਾ ਨਾ, ਅਸੀਂ ਤਾਂ ਕਦੀ ਵੀ ਨਹੀਂ ਬੈਠਦੇ ਆ। ਮੈਨੂੰ ਹਾਲੇ ਤੱਕ ਨਹੀਂ ਬੈਠਣ ਦਿੰਦਾ ਕਿਸੇ ਨੂੰ।
ਨਹੀਂ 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 ਇਹਨੂੰ ਹੁਣੀ ਭੇਜਾਂਗੇ।
ਉਹ ਬੈਠਣਗੇ ਉੱਧਰ ਬੈਠੀ ਜਾ ਕੇ,
ਨਹੀਂ ਨਹੀਂ ਨਹੀਂ, ਤੂੰ ਆਪਦਾ ਜਾ ਇੱਥੇ ਹੁਣ ਸਿੰਘ ਸੰਭਾਲ ਸੰਭਾਲਣਗੇ ਇੱਥੇ ਨਿਸ਼ਾਨ ਖਾਲਸੇ ਦਾ ਬਣਿਆ ਦਰ।
ਜੋ ਮਰਜ਼ੀ ਕਰੋ ਜੀ। ਮੈਂ ਤਾਂ ਆਪਣੇ ਮਾਲਕ ਨੂੰ ਲਿਆ ਕੇ ਮੈਂ ਸਮਾ- ਸਮਾਨ ਲੈ ਜੂ ਬੇ ਆ ਜਾ ਬੇ ਆ ਜਾ, ਮੈਨੂੰ ਤਾਂ ਕੱਟ।
ਤੂੰ ਤੁਸੀਂ ਉਹਨਾਂ ਨੂੰ,
ਹੁਣ ਜਾ ਰਹੇ ਹੋ ਤੁਸੀਂ?
ਹਾਂ, ਮੈਂ ਵਗ ਜੂੰਗਾ ਜਦ ਤੁਸੀਂ ਕਹੋਗੇ।
ਤੁਸੀਂ ਆਪਦਾ ਜਾਓ।
ਜੇ ਤੁਸੀਂ ਕਹੋਗੇ ਤਾਂ ਜਾਊਂਗਾ।
ਮਾਲਕ ਤੁਸੀਂ, ਹਾਂ ਅਸੀਂ ਕਹਿ ਰਹੇ ਤੁਸੀਂ ਜਾਓ।
ਮਾਲਕ ਕਿਹੜਾ ਮਾਲਕ ਨੇ? ਮਾਲਕ ਨੂੰ ਬੁਲਾਈ।
ਜੈਲਾ ਬਾਈ
ਇਹਦਾ ਮਾਲਕ ਪਤਾ ਨਹੀਂ ਕਿਹੜਾ ਸਾਧੂਆਂ ਦਾ ਕੋਈ ਮਾਲਕ ਹੁੰਦਾ।
ਜੀ, ਜਿਹਨੂੰ ਜਿਹਨੇ ਮੈਨੂੰ ਬਿਠਾਇਆ ਲਿਆ ਕੇ ਜੈਲੇ ਨੂੰ, ਜੈਲੇ ਨੂੰ।
ਕਿਹਨੇ ਬਿਠਾਇਆ ਤੁਹਾਨੂੰ? ਜੈਲਾ ਕੌਣ ਹੈ ਉਹ?
ਚਲੋ ਮੇਰੇ ਨਾਲ ਚੱਲੋ, ਖੇਤ 'ਚ ਬੈਠੇ ਚੱਲੋ।
ਕਿੱਥੇ ਦਾ ਹੈ?
ਬਾਬਾ ਜੀ ਅਸੀਂ ਕਿਤੇ ਨਹੀਂ ਜਾਣਾ, ਆਪ ਹੀ ਇੱਥੇ ਜੈਲੇ ਨੂੰ ਬੁਲਾ ਲਓ
ਉਰੇ ਦਾ ਦੜਬੇ ਦਾ ਹੈ।
ਨਾ ਨਾ, ਇਹਨਾਂ ਨੂੰ ਤਾਂ ਕੀ ਲੋੜ ਹੈ, ਇਹ ਤਾਂ ਸਿੰਘਾਂ ਨੇ ਆਪਦਾ ਸਥਾਨ ਸਾਂਭ ਲਿਆ, ਇਹਨਾਂ ਨੂੰ ਕੀ ਲੋੜ ਹੈ ਜਾਣ ਦੀ?
ਜਿਹਨੂੰ ਮਰਜ਼ੀ।
ਆਪਣਾ ਬਿਠਾ ਕੇ ਗਏ ਆ, ਆਪਾਂ ਨੂੰ ਆ ਕੇ ਕਾਟ ਦੇਣਗੇ, ਆਪਾਂ ਵਗ ਜਾਂਗੇ।
ਜੇ ਉਹ ਕਹਿਣਗੇ ਵੀ ਅਸੀਂ ਜਾਣ ਨਹੀਂ ਦਿੰਦੇ ਫੇਰ ਫਿਰ ਰਹੋਗੇ?
ਨਹੀਂ ਨਹੀਂ, ਉਹ ਤਾਂ ਉਹ ਤਾਂ ਤੁਹਾਡੀ ਮਰਜ਼ੀ ਆ, ਮੈਂ ਤਾਂ ਜਦੇ ਵਗ ਜੂੰਗਾ।
ਨਹੀਂ ਸਾਡੀ ਮਰਜ਼ੀ, ਤੁਸੀਂ ਜਾਓ ਇੱਥੋਂ, ਬੇਪਤੀ ਕਰਦੇ ਹੋ ਇੱਥੇ ਤੁਸੀਂ।
ਬੇਅਦਬੀ
ਜੈਲੇ ਨੂੰ ਭਾਈ ਜੀ, ਜੇ ਕਿਤੇ ਦੁਬਾਰੇ ਬੇਅਦਬੀ ਹੁੰਦੀ ਹੈ ਫਿਰ ਤੁਸੀਂ ਦੋਸ਼ੀ ਹੋਵੋਗੇ।
ਲਾਲ ਸਿੰਘ ਜੀ। ਠੀਕ ਹੈ ਜੀ,
ਕਈ ਵਾਰੀ ਅਸੀਂ ਇਕੱਲੇ ਸਾਧੂਆਂ ਨੂੰ ਹੋਰ ਨੂੰ ਕਹਿ ਦਿੰਦੇ ਆ ਵੀ ਫਲਾਣਾ ਪੀਂਦਾ, ਕਿਉਂ ਜੀ?
ਠੀਕ ਹੈ ਜੀ,
ਨਹੀਂ ਸਹੀ ਹੈ ਜੀ।
ਫਿਰ ਤੁਸੀਂ ਦੋਸ਼ੀ ਹੋਵੋਗੇ ਬਾਬਾ ਜੀ, ਜੇ ਕੱਲ ਨੂੰ ਤੁਸੀਂ ਛੱਡ ਕੇ ਜਾਂਦੇ ਹੋ।
ਠੀਕ ਹੈ ਜੀ,
ਨਾ ਸਹੀ, ਤੇਰੀ ਜ਼ਿੰਮੇਵਾਰੀ ਆ ਬਾਈ ਕਿ ਇਹ ਉਰੇ ਆ ਰਹੇ ਨੇ, ਵਧੀਆ ਇਨਸਾਨ ਨੇ, ਸਾਡਾ ਸਾਰਾ ਪਿੰਡ ਖੜਿਆ, ਮੈਂ ਜ਼ਿੰਮੇਵਾਰੀ ਲੈਣਾ ਸਾਡੇ ਪਿੰਡ ਦੀ।
ਠੀਕ ਹੈ ਜੀ।
ਠੀਕ ਹੈ,
ਆਪਾਂ ਨਹੀਂ ਕਰਦੇ ਨਾ, ਉਧਰ ਜਾਂਦਾ ਮੈਂ
ਨਹੀਂ ਨਹੀਂ, ਆਹ ਸ਼ਰਾਬ ਤੇਰੇ ਉਹਦੇ ਵਿੱਚੋਂ ਨਿਕਲਦੀ ਹੈ।
ਦੇਖੋ ਤੁਸੀਂ ਮੰਨਿਆ
ਆਪ। ਉਰੇ ਖੇਤ ਹੈ ਜੀ, ਪੀ ਕੇ ਜਾਂਦਾ ਹੈ।
ਉਹ ਤੂੰ ਧੂਣੇ ਤੇ ਤੁਸੀਂ ਸ਼ਰਾਬ ਪਿਆਉਂਦੇ ਉਹਨਾਂ ਨੂੰ, ਫਿਰ ਕਿਉਂ ਰੋਕ ਨਹੀਂ ਸਕਦੇ ਫਿਰ ਤੁਸੀਂ?
ਮੈਂ ਮੈਂ ਕੀ ਰੋਕ ਸਕਦਾ ਮਾਲਕ ਨੂੰ?
ਲੈ ਕਮਾਲ ਹੈ ਜੀ।
ਹੱਦ ਹੋ ਗਈ।
ਨਾ ਧੂਣੇ ਤੇ ਸ਼ਰਾਬ ਤੁਸੀਂ ਰੋਕ ਨਹੀਂ ਸਕਦੇ ਜਦੋਂ ਸਾਧੂ ਬਣਿਓ।
ਉਹ
ਇਹ ਆਪੇ ਪੀਂਦਾ, ਕਹਿੰਦਾ ਮੈਂ ਪੀਣਾ।
ਨਾ ਪੀਣਾ ਜੀ, ਮੈਂ ਕਿਹੜਾ ਬੋਲ।
ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਕੁਝ ਸਮਾਂ ਪਹਿਲਾਂ ਨਿਹੰਗ ਸਿੰਘ ਫੌਜਾਂ ਵੱਲੋਂ ਇੱਕ ਜਦੋਂ ਦਿੜਬੇ ਤੋਂ ਕੈਂਪਰ ਨੂੰ ਜਾਂਦੇ ਹਾਂ, ਇੱਥੇ ਇੱਕ ਦਰ- ਦਰਬਾਰ ਸਾਹਿਬ ਬਣਾਇਆ ਗਿਆ ਸੀਗਾ, ਲੰਗਰ ਹਾਲ ਵੀ ਛੋਟਾ ਜਿਹਾ ਲੰਗਰ ਬਣਾਇਆ ਗਿਆ ਸੀ, ਪਰ ਇੱਥੇ ਕੁਝ ਸੁਲ- ਸੁਲਫਾ ਪੀਣ ਵਾਲੇ, ਸੱਟਾ ਦੇਣ ਵਾਲੇ ਸਾਧ ਦੇ ਭੇਖ ਦੇ ਵਿੱਚ ਬਹੁਤ ਪਖੰਡ ਇੱਥੇ ਫੈਲਾਇਆ ਗਿਆ, ਕਈ ਲਗਭਗ ਕਾਫੀ ਟਾਈਮ ਚੱਲਦਾ ਰਿਹਾ।
ਸਿਗਰਟਾਂ ਸ਼ਰਾਬੇ ਪੀ ਲਈ, ਚਿਲਮਾ ਪੀ ਲਿਆ, ਫਿਰ ਉਹਨੇ ਰਹਿ ਮਗਰ ਕੀ ਗਿਆ।
ਦੇਖ ਸਕਦੇ ਹੋ ਵੀ ਅੱਜ ਦਰਬਾਰ ਸਾਹਿਬ ਇਹ ਖਾਲੀ ਕਰਵਾਇਆ ਗਿਆ ਹੈਗਾ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਹਾਂਜੀ, ਇੱਧਰ ਮੂੰਹ ਕਰਕੇ।
ਉਰੇ ਚਿੱਟਾ ਵੀ ਪੀਂਦੇ ਤੇ।
ਤੁਸੀਂ ਗਵਾਂਢੀ ਹੋ ਰੇ?
ਹਾਂ, ਮੇਰਾ ਪਿੰਡ ਕੈਂਪਰ ਹੈਗਾ ਮੇਰਾ ਬੜਾ ਭਰਾ ਹੈਗਾ।
ਕੈਂਪਰ ਪਿੰਡ ਹੈ। ਕੀ ਕੀ ਚੱਲਦਾ ਸੀ ਇੱਥੇ?
ਉਰੇ ਦਾ ਜੀ ਸਾਰਾ ਕੁਝ, ਜਿੰਨੇ ਨਸ਼ੇ ਨੇ ਸਾਰੇ ਚੱਲਦੇ ਨੇ, ਪਰਚੀ ਪਾੜਦੇ ਬਸ।
ਅੱਛਾ,
ਜਿੰਨੇ ਨਸ਼ੇ ਨੇ ਸਾਰੇ ਚੱਲਦੇ ਨੇ, ਨੰਗ ਨੰਗ ਮਲੰਗ ਬੈਠੇ ਉਰੇ ਆ ਕੇ। ਕੋਈ ਬੰ- ਕੋਈ ਸਹੀ ਬੰਦਾ ਤਾਂ ਉਰੇ ਖੜਦਾ ਨਹੀਂ ਸੀ।
ਠੀਕ ਹੈ, ਠੀਕ ਹੈ।
ਇੱਕ ਦਿਨ ਮੈਂ ਰੁੱਸ ਕੇ ਆ ਗਿਆ ਘਰੋਂ, ਮੈਂ ਉਰੇ ਬੈਠ ਗਿਆ ਆ ਕੇ।
ਹਾਂ ਹਾਂ ਬਾਬਾ,
ਇਹ ਧੜ ਮੈਂ ਉਹਦੀ ਬ- ਮੈਂ ਉਹਦੀ ਕਿਹੜਾ ਨਹੀਂ ਕਰਤੂਤ ਦੇਖ ਕੇ ਮੈਂ ਚਲ ਚੱਲ ਕਰੀ ਚੱਲ, ਮੈਂ ਉਹ ਵਗ ਗਿਆ।
ਹਾਂ ਹਾਂ,
ਇਹ ਮੈਨੂੰ ਤੜਕੇ ਨੂੰ ਕਹਿੰਦਾ ਕਹਿੰਦਾ ਤੂੰ ਇਹ ਕਹਿੰਦਾ ਮੇਰੇ ਇਹਦੇ ਡਾਂਗਾ ਮਾਰ ਗਿਆ। ਜਿੰਨੇ ਵੀ ਨਸ਼ੇ ਨੇ ਖੇੜੀ ਦੇ, ਰੋਗਲੇ ਦੇ, ਖੇੜੀ ਦੇ, ਰੋਗਲੇ ਦੇ, ਦਿੜਬੇ ਦੇ, ਆ ਸਾਰੇ ਏਰੀਏ ਦੇ ਬੰਦੇ ਜਨਾਲ ਦੇ ਸਾਰੇ ਆਉਂਦੇ ਤੇਰੇ ਬਦਮਾਸ਼ ਮੁੰਡੇ।
ਤਾਂ ਬਾਲੀ ਬੇਅਦਬੀ ਕੀਤੀ ਹੈ ਤੇ
ਸ਼ੈੜੀ ਹੋ ਗਏ ਜੀ, ਜਿਹੜਾ
ਠੀਕ ਹੈ।
ਹਾਂ, ਨਸ਼ੇ।
ਲੁੱਟਾਂ ਜਿਹੜੇ ਇੱਥੇ ਲੁੱਟਾਂ ਖੋਹਾਂ ਕਰਦੇ ਸੀ।
ਹਾਂ ਹਾਂ ਹਾਂ
ਆਹ ਫੈਕਟਰੀ ਤਾਂ ਬਾਅਦ ਚ ਪਈ ਹੈ ਜੀ, ਇੱਧਰ ਆਹ ਕੂਲਰ ਵਾਲੀ ਤਾਂ ਬਾਅਦ ਚ ਪਈ ਹੈ, ਇੱਧਰ ਰਸਤਾ ਬਿਲਕੁਲ ਹੀ ਸੁੰਨਾ ਸੀ ਇਹ।
ਹਾਂ।
ਇਸੇ ਕਰਕੇ ਨਿਹੰਗਾਂ ਨੇ ਉਰੇ
ਇਹ ਇਸੇ ਕਰਕੇ ਨਿਹੰਗ ਸਿੰਘਾਂ ਨੂੰ ਉਰੇ ਬਿਠਾਇਆ ਗਿਆ ਸੀ ਵੀ ਤੁਸੀਂ ਇੱਥੇ ਬੈਠੋ ਤੀਹ ਪੈਂਤੀ ਰਾਖੀ ਉਰੇ।
ਲੁੱਟਾਂ ਖੋਹਾਂ ਰੋਕਣ ਲਈ।
ਹਾਂਜੀ।
ਰੋਗਲੇ ਦੇ ਜ਼ਿਮੀਂਦਾਰਾਂ ਨੇ, ਖੇੜੀ ਦਿਆਂ ਨੇ, ਕੈਂਪਰ ਦਿਆਂ ਨੇ, ਦਿੜਬੇ ਦਿਆਂ ਨੇ ਇਹ ਬਿਲਡਿੰਗ ਖੜੀ ਕਰਤੀ ਸੀ।
ਠੀਕ ਹੈ, ਦਰਬਾਰ ਸਾਹਿਬ ਖੜਾ ਕਰਤਾ ਸੀ,
ਇਹਦਾ ਕੋਈ ਹਾਂ ਜੀ ਹਾਂ, ਦਰਬਾਰ ਸਾਹਿਬ ਨਿਸ਼ਾਨ ਸਾਹਿਬ ਲੱਗਿਆ ਪਿਆ, ਦੇਖ ਲਓ।
ਲੱਗਿਆ ਹੋਇਆ। ਠੀਕ ਹੈ ਜੀ।